ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਿੰਡ ਮੋਹੂਆਣਾ ਬੋਦਲਾ ਵਿਖੇ ਪਹੁੰਚੇ ਹਾਂ। ਇੱਥੇ ਸਰਦਾਰ ਕਿਰਨਜੀਤ ਸਿੰਘ ਗਹਿਰੀ, ਜੋ ਕਿ ਦਲਿਤ ਨੇਤਾ ਹੈ, ਤੇ ਉਹਨਾਂ ਦੇ ਨਾਲ ਸਰਦਾਰ ਬੋਹੜ ਸਿੰਘ ਘਾਰੂ, ਰਮੇਸ਼ ਸਿੰਘ ਨੰਬਰਦਾਰ ਤੇ ਹੋਰ ਵੀ ਦਲਿਤ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਆ। ਇਹ ਵਿਸ਼ਵਦੀਪ ਜਲਾਲਾਬਾਦ, ਜੋ ਕਿ ਕਈ ਦਿਨਾਂ ਤੋਂ ਜੇਲ੍ਹ ਵਿੱਚ ਬੰਦ ਹੈ, ਉਸ ਦੀ ਰਿਹਾਈ ਵਾਸਤੇ ਉਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਤੇ ਐਸਐਸਪੀ ਫਾਜ਼ਿਲਕਾ ਨਾਲ ਪਰਚਾ ਰੱਦ ਕਰਾਉਣ ਵਾਸਤੇ ਗੱਲਬਾਤ ਕੀਤੀ। ਆਓ ਦੇਖਦੇ ਹਾਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਸੋ ਨਿਹਾਲ। ਵਿਸ਼ਵਦੀਪ ਤੋਂ ਪਰਚਾ ਖਾਰਜ ਕਰੋ, ਖਾਰਜ ਕਰੋ, ਖਾਰਜ ਕਰੋ। ਵਿਸ਼ਵਦੀਪ ਤੋਂ ਝੂਠਾ ਪਰਚਾ ਖਾਰਜ ਕਰੋ, ਖਾਰਜ ਕਰੋ, ਖਾਰਜ ਕਰੋ। ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ।
ਸੰਘਰਸ਼ ਕਰੋ,
ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ। ਝੂਠਾ ਪਰਚਾ ਦੇਣ ਵਾਲਾ ਪੁਲਿਸ ਪ੍ਰਸ਼ਾਸਨ ਹਾਏ ਹਾਏ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਮੈਂ ਸੰਦਲਜੀਤ ਕੌਰ, ਵਿਸ਼ਵਦੀਪ ਦੀ ਛੋਟੀ ਭੈਣ, ਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਡੇ ਨਾਲ ਜੋ ਵੀ ਧੱਕਾ ਹੋਇਆ, ਨਜਾਇਜ਼ ਪਰਚੇ ਪਾਇਆ ਤੇ ਇਹ।
ਅੱਛਾ ਭੈਣ ਜੀ, ਕੀ ਗੱਲ ਹੋਈ ਸੀ, ਕੀ ਬਾਤ ਹੋਈ ਹੈ ਵਿਸ਼ਵਦੀਪ ਦੇ ਨਾਲ?
ਇਹ ਬਾਈ ਜੀ, ਗੱਲ ਇਹ ਹੋਈ ਹੈ ਕਿ ਵਿਸ਼ਵਦੀਪ ਨੇ ਵੀ ਮਤਲਬ ਪੰਚਾਇਤੀ ਜ਼ਮੀਨ ਦਾ ਰੌਲਾ ਪਾਇਆ ਹੈ। ਕਹਿੰਦੇ ਵੀ ਪੰਚਾਇਤੀ ਜ਼ਮੀਨ ਦੀ ਬੋਲੀ ਨਹੀਂ ਹੋਈ, ਬੋਲੀ ਤੋਂ ਬਗੈਰ ਜ਼ਮੀਨ ਵਾਹ ਰਹੇ ਨੇ ਉਹ। ਤੇ ਉਹਦੇ ਵਿੱਚ ਹੀ ਵਿਸ਼ਵਦੀਪ ਨੇ ਕਿਹਾ ਵੀ ਬੋਲੀ ਕਰਵਾਓ, ਬੋਲੀ ਤੋਂ ਬਗੈਰ ਜ਼ਮੀਨ ਨਾ ਵਾਹੋ ਤੁਸੀਂ। ਕਹਿੰਦੇ ਨੌਂ ਤਰੀਕ ਨੂੰ ਜ਼ਮੀਨ ਦੀ ਬੋਲੀ ਹੋਊਗੀ। ਨੌਂ ਤੋਂ ਨੌਂ ਨੂੰ ਕਹਿੰਦੇ ਗਿਆਰਾਂ ਨੂੰ ਹੋਊਗੀ, ਗਿਆਰਾਂ ਨੂੰ ਵੀ ਨਹੀਂ ਹੋਈ ਬੋਲੀ। ਗਿਆਰਾਂ ਨੂੰ ਹੋਣੀ ਸੀ ਤੇ ਇਹਨਾਂ ਨੇ ਵਿਸ਼ਵਦੀਪ ਨੂੰ ਬੁਲਾ ਕੇ ਇੱਕ ਦੁਕਾਨ ਦੇ ਵਿੱਚ ਸ਼ਟਰ ਬੰਦ ਕਰਕੇ ਕੁੱਟਮਾਰ ਕੀਤੀ ਤੇ ਵਿਸ਼ਵਦੀਪ ਜਦੋਂ ਬਾਹਰ ਆਇਆ ਤੇ ਉਹਨੇ ਵੱਟੇ ਚੱਕ ਲਏ। ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀ, ਉਹਨਾਂ ਨੇ ਆਪਦੇ ਆਪ ਨੂੰ ਸ਼ਟਰ 'ਚ ਅੰਦਰ ਬੰਦ ਕਰ ਲਿਆ ਸੱਚੇ ਹੋਣ ਦੇ ਮਾਰਿਆਂ ਨੇ, ਤੇ ਕਹਿ ਰਹੇ ਸੀ ਕਿ ਵਿਸ਼ਵਦੀਪ ਕੋਲ ਪਿਸਟਲ ਆ। ਜੇ ਪਿਸਟਲ ਹੁੰਦਾ ਤੇ ਫਿਰ ਉਹ ਰੋੜੇ ਚੱਕਣ ਦੀ ਕੀ ਨੌਬਤ ਸੀ?
ਕੀ ਤੁਹਾਡੇ ਕੋਲ ਇਸ ਟਾਈਮ ਪਿਸਟਲ ਦੀ ਤੁਹਾਡੇ ਕੋਲ ਕੋਈ ਵੀਡੀਓ ਵਗੈਰਾ ਹੈ ਜਿਹੜੀ ਤੁਹਾਡੇ ਕੋਲ ਬਿਆਨ?
ਹਾਂਜੀ, ਹੈਗੀ ਹੈ ਜੀ। ਜਿਸ ਦਿਨ
ਤੁਸੀਂ ਉਹ ਪੇਸ਼ ਕਰ ਸਕਦੇ?
ਬਾਰਾਂ ਤਰੀਕ ਨੂੰ ਇਹਨਾਂ ਨੇ ਕਿਹਾ ਵੀ ਪੇਸ਼ ਕਰਵਾਓ ਸਾਡੇ ਕੋਲੇ।
ਨੀਤੂ, ਜਿਹੜੀ ਪੁੱਤ ਆਪਣੇ ਕੋਲ ਹੈਗੀ ਤਾਂ ਹੈਗੀ।
ਵੀਡੀਓ। ਵੀਡੀਓ ਤੁਹਾਨੂੰ ਹੁਣੇ ਹੀ ਦਿਖਾ ਦਿੰਦੇ ਆ ਕਿ ਜਿਸ ਦਿਨ ਅਸੀਂ ਲੋਕਰ ਦੇ ਵਿੱਚੋਂ ਕੱਢਿਆ ਬਾਰਾਂ ਤਰੀਕ ਨੂੰ, ਪੁਲਿਸ ਨੇ ਕਿਹਾ ਵੀ ਜਮ੍ਹਾਂ ਕਰਵਾਓ ਲਿਆ ਕੇ ਪਿਸਟਲ। ਆਹ ਅਸੀਂ ਵੀਡੀਓ ਵੀ ਬਣਾਈ ਹੋਈ ਸੀ।
ਉਹਨਾਂ ਨੇ ਕਿਹਾ ਸੀਗਾ ਕਿ ਬਾਈ ਵਿਸ਼ਵਦੀਪ ਹੁਰਾਂ ਕੋਲੇ ਅਸਲਾ ਅਸਲਾ ਤਾਂ ਸਾਡਾ ਘਰੇ ਪਿਆ, ਆਹ ਵੇਖ, ਆਹ ਪਿਆ ਅਸਲਾ ਘਰੇ, ਤੇ ਆਹ ਅਸੀਂ ਹੁਣ ਜਮ੍ਹਾਂ ਕਰਾਉਣ ਚੱਲੇ ਆ। ਸਾਡੇ ਤੇ ਕੋਈ ਵੀ ਕਾਰਵਾਈ ਨਾ ਹੋਵੇ, ਅਸੀਂ ਪੁਲਿਸ ਵਾਲਿਆਂ ਨਾਲ ਜਮ੍ਹਾਂ ਕਰਾ ਦਿੰਦੇ ਆ।
ਇਹ ਫਿਰ ਅਸਲਾ ਤੁਸੀਂ ਬਾਅਦ ਚ ਜਮ੍ਹਾਂ ਕਰਾ ਕੇ ਆਏ ਹੋ?
ਹਾਂਜੀ, ਜੂਸ ਦੂਸਰੇ ਦਿਨ ਅਸੀਂ ਜਮ੍ਹਾਂ ਕਰਵਾਇਆ ਤੇ ਉਹਨਾਂ ਨੇ ਵੀ ਨਜਾਇਜ਼ ਪਹਿਲਾਂ ਕਿਹਾ ਵੀ ਇਹਨਾਂ ਨੇ ਮਤਲਬ ਸਰਕਾਰੀ ਕੰਮ 'ਚ ਵਿਘਨ ਪਾਈ ਹੋਈ ਵਿਸ਼ਵਦੀਪ ਨੇ।
ਨਜਾਇਜ਼ ਪਰਚਾ ਦਰਜ ਕੀਤਾ।
ਤੇ ਮੈਂ ਇਹੀ ਅਪੀਲ ਕਰਦੀ ਹਾਂ ਕਿ ਜੋ ਵਿਸ਼ਵਦੀਪ ਤੇ ਦੋ ਮੇਰੇ ਚਾਚੇ ਦੇ ਮੁੰਡਿਆਂ ਤੇ ਇਹਨਾਂ ਨੇ ਇਲਜ਼ਾਮ ਲਾਏ ਹੋਏ ਆ, ਉਹ ਪਰਚਾ ਖਾਰਜ ਹੋਣਾ ਚਾਹੀਦਾ ਤੇ ਜਿਹੜੇ ਦੂਸਰੇ ਲੋਕਾਂ ਨੇ ਵਿਸ਼ਵਦੀਪ ਤੇ ਇਹ ਐਫ ਆਈ ਆਰ ਦਰਜ ਕਰਵਾਈ ਤੇ ਉਹ ਵੀ ਅਰੈਸਟ ਹੋਣੇ ਚਾਹੀਦੇ।
ਠੀਕ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅ, ਅਸੀਂ ਖੜੇ ਹਾਂ ਵਿਸ਼ਵਜੀਤ ਫਾਜ਼ਿਲਕਾ ਜਿਹਨੂੰ ਕਹਿੰਦੇ ਆ ਉਹਦੇ ਘਰ, ਉਹਦੇ ਪਿੰਡ, ਉਹਦੇ ਘਰ ਦੇ ਵਿੱਚ। ਉਹਨਾਂ ਦੀ ਛੋਟੀ ਭੈਣ ਤੇ ਪਰਿਵਾਰਕ ਮੈਂਬਰ ਮੇਰੇ ਨਾਲ ਖੜੇ। ਸੋ ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਕੋਈ ਵਿਅਕਤੀ ਆਪਣੇ ਸਮਾਜ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਰਦਾ ਹੈ, ਗਰੀਬ ਗੁਰਬੇ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਹੈ, ਤੇ ਸਰਕਾਰਾਂ ਤੇ ਪ੍ਰਸ਼ਾਸਨ ਦੇ ਲੋਕ ਉਹਨਾਂ ਨੂੰ ਦਬਾਉਣ ਦਾ ਯਤਨ ਕਰਦੇ। ਸੋ ਇਹ ਪਹਿਲੀ ਘਟਨਾ ਨਹੀਂ ਹੈ। ਇਹਨਾਂ ਇਹਨਾਂ ਘਟਨਾਵਾਂ ਦੇ ਸ਼ਿਕਾਰ ਮੈਂ ਖੁਦ ਕਿਰਨਜੀਤ ਗਹਿਰੀ ਖੁਦ ਵੀ ਇਹਨਾਂ ਘਟਨਾਵਾਂ ਦਾ ਸ਼ਿਕਾਰ ਹੋ ਚੁੱਕਿਆ। ਅ, ਪਰ ਬਿਲਕੁਲ ਕਿਸੇ ਨੂੰ ਮੈਂ ਸਮਝਦਾ ਜੋ ਇਨਕਲਾਬੀ ਸੋਚ ਰੱਖਦਾ ਉਹਨੂੰ ਦਬਣ ਦੀ ਲੋੜ ਨਹੀਂ। ਸੋ ਅਸੀਂ ਅੱਜ ਇਹਨਾਂ ਦੇ ਜਿਹੜਾ ਘਰ ਆ ਕੇ, ਪਿੰਡ ਆ ਕੇ ਸਾਰਾ ਪਤਾ ਕੀਤਾ ਹੈ ਕਿ ਮਾਮਲਾ ਕੀ ਹੈ। ਮਾਮਲਾ ਸਿਰਫ ਇੰਨਾ ਹੀ ਹੈ ਕਿ ਪੰਚਾਇਤੀ ਜੋ ਜ਼ਮੀਨ ਹੈ, ਹਰ ਪਿੰਡ ਦੇ ਵਿੱਚ ਕੁਝ ਧਨਾਢ ਲੋਕ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰਕੇ ਅ, ਜਿਹੜਾ ਹੈਗਾ ਉਹਦੀ ਪੈਦਾਵਾਰ, ਉਹਦੀ ਜਿਹੜੀ ਕਮਾਈ ਹੈ, ਜਿਹੜੀ ਉਹਦੀ ਆਮਦਨ ਆ, ਉਹ ਖਾ ਰਹੇ ਹੈ। ਜਦੋਂ ਕੋਈ ਪਿੰਡ ਦੇ ਵਿੱਚੋਂ ਐਸਾ ਵਿਅਕਤੀ ਉੱਠਦਾ ਹੈ, ਪੜ੍ਹਿਆ ਲਿਖਿਆ ਕੋਈ ਸਮਝ ਰੱਖਦਾ ਹੈ, ਤਾਂ ਉਹਨੂੰ ਫਿਰ ਦਬਾਉਣ ਦਾ ਯਤਨ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਘਟਨਾ ਹੈ ਕਿ ਬਿਨਾਂ ਬੋਲੀ ਤੋਂ ਕੁਝ ਜਿਹੜੇ ਲੋਕ ਹੈਗੇ ਆ ਉਹਨਾਂ ਨੇ ਉਸ ਜ਼ਮੀਨ ਨੂੰ ਵਾਹੁਣ ਦਾ ਕੰਮ ਕੀਤਾ, ਉੱਥੇ ਫਸਲ ਬੀਜਣ ਦਾ ਕੰਮ ਕੀਤਾ। ਤਾਂ ਇਹਨੇ ਵਿਸ਼ਵਦੀਪ ਨੇ ਕਿਹਾ ਕਿ ਤੁਸੀਂ ਬਿਨਾਂ ਬੋਲੀ ਤੋਂ ਇਹ ਕਿਉਂ ਵਾਹ ਰਹੇ ਹੋ? ਤਾਂ ਫਿਰ ਕਿਹਾ ਗਿਆ ਕਿ ਨੌ ਤਰੀਕ ਨੂੰ ਬੋਲੀ ਹੋਊਗੀ। ਨੌ ਨੂੰ ਬੋਲੀ ਹੋਣ ਦੀ ਬਜਾਏ ਗਿਆਰਾਂ ਨੂੰ ਬੋਲੀ ਕਰਨ ਦਾ ਕਹਿਤਾ ਕਿ ਜਿਹੜੇ ਪੰਚਾਇਤੀ ਵਿਭਾਗ ਦੇ ਲੋਕ ਹੈ, ਪੰਚਾਇਤ ਸੈਕਟਰੀ, ਤੋਂ ਇਹਨਾਂ ਬੱਚਿਆਂ ਦੇ ਦੱਸਣ ਦੇ ਮੁਤਾਬਕ ਇਹ ਪੰਚਾਇਤ ਸੈਕਟਰੀ ਨੇ ਵਿਸ਼ਵ ਨੂੰ ਫੋਨ ਕੀਤਾ ਕਿ ਤੁਸੀਂ ਆਓ, ਆ ਪਰਨੀ ਵਾਲੇ ਬੈਠ ਕੇ ਗੱਲ ਕਰਦੇ ਆ ਕਿਸੇ ਪ੍ਰਾਈਵੇਟ ਦੁਕਾਨ ਦੇ ਵਿੱਚ। ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠਣ ਦਾ ਕੋਈ ਤੁਕ ਹੀ ਨਹੀਂ ਬਣਦਾ। ਤੋਂ ਪ੍ਰਾਈਵੇਟ ਦੁਕਾਨ 'ਚ ਬੈਠ ਕੇ ਇਹਨੂੰ ਵਿਸ਼ਵਦੀਪ ਨੂੰ ਬੁਲਾਇਆ, ਨਾਲ ਦੋ ਸਾਥੀਆਂ ਨੂੰ ਬੁਲਾਇਆ। ਉੱਥੇ ਅ, ਪੰਚਾਇਤ ਸੈਕਟਰੀ ਦਾ ਜਿਹੜਾ ਪ੍ਰਬੰਧਕ ਲੱਗਿਆ ਉਹਨੇ ਤੇ ਕੁਝ ਜਿਹੜੇ ਲੋਕਾਂ ਨੇ ਜ਼ਮੀਨ ਤੇ ਕਬਜ਼ਾ ਕੀਤਾ ਉਹਨਾਂ ਵਿਅਕਤੀਆਂ ਨੇ ਕੁੱਟਮਾਰ ਕੀਤੀ। ਸੋ ਆਪਦੇ ਬਚਾਅ ਲਈ ਉਹਨੇ ਰੌਲਾ ਪਾਇਆ, ਮੌਕੇ ਤੇ ਪੁਲਿਸ ਬੁਲਾਈ ਗਈ। ਪ੍ਰੀ ਪਲਾਨ ਸਾਰਾ ਸਿਸਟਮ ਲੱਗਦਾ ਕਿ ਉਹ ਕੀਤਾ ਗਿਆ। ਤਾਂ ਜਿਹੜਾ ਆਪਣੀ ਰੱਖਿਆ ਦੇ ਵਾਸਤੇ ਉਹਨੇ ਰਿਵਾਲਵਰ ਲਿਆ ਹੋਇਆ, ਜਿਹੜਾ ਉਹ ਰਿਵਾਲਵਰ ਘਰੇ ਸੀ। ਹੁਣ ਪੁਲਿਸ ਨੇ ਕਿਹਾ ਕਿ ਅਹ, ਜਿਹੜਾ ਰਿਵਾਲਵਰ ਦੇ ਨਾਲ ਉਹਨਾਂ ਤੇ ਹਮਲਾ ਕਰਨ ਦਾ ਯਤਨ ਕੀਤਾ। ਪੁਲਿਸ ਨਾਲ ਵੀ ਗੱਲ ਕਰਦੇ ਆ, ਮੈਂ ਐਸਐਸਪੀ ਨੂੰ ਵੀ ਅਸੀਂ ਮਿਲਣ ਜਾ ਰਹੇ ਹਾਂ ਕਿ ਜੇਕਰ ਉਹਦੇ ਕੋਲ ਰਿਵਾਲਵਰ ਹੁੰਦਾ ਤਾਂ ਉਹਨੂੰ ਰੋੜੇ ਜਾਂ ਵੱਟੇ ਚੱਕਣ ਦੀ ਕੀ ਲੋੜ ਸੀ ਆਪਦੇ ਬਚਾਅ ਵਿੱਚ? ਸੋਚਣ ਵਾਲੀ ਗੱਲ ਇੱਥੇ ਇਹ ਹੈ। ਸੋ ਇਸ ਕਰਕੇ ਇੱਥੇ ਬਿਲਕੁਲ ਸਰਕਾਰ ਨੇ ਉਹਦੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ। ਮੈਂ ਚਾਲੀ ਫੀਸਦੀ ਦਲਿਤ ਭਾਈਚਾਰੇ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਅੱਜ ਸਿਰਫ ਵਿਸ਼ਵਦੀਪ ਨਾਲ ਹੈ, ਕੱਲ ਨੂੰ ਕਿਸੇ ਹੋਰ ਜਿਹੜਾ ਵੀ ਆਵਾਜ਼ ਉਠਾਊਗਾ ਉਹਦੇ ਨਾਲ ਇਹ ਘਟਨਾਵਾਂ ਕਰਮ ਹੋ ਸਕਦਾ ਹੈ। ਤੇ ਉਸ ਲਈ ਇਕੱਠੇ ਹੋ ਕੇ ਸਾਨੂੰ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਮੈਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਇਸ ਸਾਥੀ ਦੇ ਨਾਲ ਅਸੀਂ ਡਟ ਕੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਐਸਐਸਪੀ ਨੂੰ ਮਿਲਦੇ ਹਾਂ, ਪ੍ਰਸ਼ਾਸਨ ਕੀ ਕਹਿੰਦਾ, ਜਿਸ ਤਰ੍ਹਾਂ ਦਾ ਜਵਾਬ ਮਿਲੂਗਾ ਉਸ ਤਰ੍ਹਾਂ ਦਾ ਤਕੜਾ ਤਿੱਖਾ ਸੰਘਰਸ਼ ਕਰਕੇ ਇਸ ਧੱਕੇਸ਼ਾਹੀ ਦੇ ਜਾਤੀ ਦਾ ਜਵਾਬ ਦੇਵਾਂਗੇ। ਜਦੋਂ ਤੱਕ ਵਿਸ਼ਵ ਦੇ ਖਿਲਾਫ ਦਰਜ ਕੀਤਾ ਪਰਚਾ ਰੱਦ ਨਹੀਂ ਹੁੰਦਾ ਤੇ ਜਿਨ੍ਹਾਂ ਵਿਅਕਤੀਆਂ ਨੇ ਵਿਸ਼ਵ ਨੂੰ ਕਿਡਨੈਪ ਕਰਨ ਦਾ ਯਤਨ ਕੀਤਾ, ਕੁੱਟਮਾਰ ਕਰਨ ਦਾ ਯਤਨ ਕੀਤਾ, ਕੁੱਟਮਾਰ ਕੀਤੀ, ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਨਹੀਂ ਹੁੰਦਾ, ਬਿਲਕੁਲ ਚੈਨ ਨਾਲ ਨਹੀਂ ਬੈਠਾਂਗੇ।
ਗਹਿਰੀ ਸਾਹਿਬ, ਜੇ ਮੰਨ ਕੇ ਚੱਲੋ ਵੀ ਜੇ ਅੱਗੇ ਤੁਸੀਂ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਆ, ਅਗਰ ਜੇ ਉਹ ਪਰਚਾ ਕੈਂਸਲ ਨਹੀਂ ਕਰਦੇ ਤਾਂ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਨਹੀਂ, ਉਹ ਤਾਂ ਅਸੀਂ ਪਹਿਲਾਂ ਹੀ ਮੈਂ ਕਹਿ ਹੀ ਦਿੱਤਾ ਹੈ ਕਿ ਬਿਲਕੁਲ ਸਾਡਾ ਤਾਂ ਦੇਖੋ ਹੁੰਦਾ ਹੈ ਕਿ ਅਸੀਂ ਬਿਲਕੁਲ ਅਖੀਰਲੇ ਪੱਧਰ ਤੱਕ ਜਾਂਦੇ ਹਾਂ। ਕਿਰਨਜੀਤ ਗਹਿਰੀ ਦਾ ਸਾਡੀ ਟੀਮ, ਮੇਰੇ ਨਾਲ ਬੋਹੜ ਸਿੰਘ ਘਾਰੂ ਹੈ, ਮੇਰੇ ਨਾਲ ਇਹ ਸਾਡੀ ਸਾਡੇ ਸਾਥੀ ਹੈ ਖੋਖਰ ਜੀ ਹੈ, ਬਲੌਰ ਜੀ ਹੈ, ਰਮੇਸ਼ ਜੀ ਹੈ, ਨੰਬਰਦਾਰ, ਮਤਲਬ ਸਾਡੀ ਟੀਮ ਸਾਰੀ ਇੱਥੇ ਆਈ ਹੈ। ਤਾਂ ਸਾਡਾ ਤਾਂ ਬਿਲਕੁਲ ਤੈਅ ਹੈ ਕਿ ਕੋਈ ਪੋਲੀਟੀਕਲ ਮੋਟਿਵ ਨਹੀਂ, ਸਿਰਫ ਇਹ ਹੈ ਕਿ ਜਿਹੜੇ ਸਮਾਜ ਦੇ ਇਹੋ ਜਿਹੇ ਨੌਜਵਾਨ ਉੱਠਦੇ ਹੈ ਉਹਨਾਂ ਦਾ ਹੌਸਲਾ ਬੁਲੰਦ ਹੋਣਾ ਚਾਹੀਦਾ ਹੈ। ਕਿਸੇ ਦਾ ਹੌਸਲੇ ਨੂੰ ਦਬਾਉਣ ਦੀ ਕੋਈ ਯਤਨ ਕਰੂਗਾ, ਹਰ ਤਰ੍ਹਾਂ ਦਾ ਤਿੱਖੇ ਤੋਂ ਤਿੱਖਾ ਅੰਦੋਲਨ ਕਰਨ ਤੋਂ ਨੈਸ਼ਨਲ ਦਲਿਤ ਪੰਚਾਇਤ ਪਿੱਛੇ ਨਹੀਂ ਹਟੂਗੀ। ਤੇ ਮੈਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਜਿਨ੍ਹਾਂ ਦੇ ਹੱਕ 'ਚ ਵਿਸ਼ਵਦੀਪ ਬੋਲਦਾ ਰਿਹਾ, ਹੁਣ ਤੱਕ ਉਹਨਾਂ ਨੂੰ ਬੋਲਣਾ ਚਾਹੀਦਾ ਸੀ, ਕਿਉਂ ਨਹੀਂ ਬੋਲੇ? ਤਾਂ ਇਸ ਦੇ ਉੱਤੇ ਵੀ ਇੱਕ ਸਵਾਲੀਆ ਚਿੰਨ੍ਹ ਖੜਾ ਲੋਕਾਂ ਨੇ ਕੀਤਾ। ਤੋਂ ਕਾਫੀ ਸਮਾਜ ਦੇ ਜਿਹੜੇ ਦਰਦ ਰੱਖਣ ਵਾਲੇ ਲੋਕ ਆ ਉਹਨਾਂ ਨੇ ਮੈਨੂੰ ਫੋਨ ਕੀਤੇ, ਮੇਰੇ ਨਾਲ ਸੰਪਰਕ ਕੀਤਾ ਤੇ ਅਸੀਂ ਉਹ ਸਾਰੇ ਸੰਪਰਕ ਤੋਂ ਬਾਅਦ ਸਾਰੇ ਆਏ ਹਾਂ। ਤੇ ਕੱਲ ਨੂੰ ਇੱਕ ਮੀਟਿੰਗ ਅਸੀਂ ਕਰਨ ਜਾ ਰਹੇ ਹਾਂ ਮਜ਼੍ਹਬੀ ਸਿੱਖ ਭਾਈਚਾਰੇ ਦੇ ਨੇਤਾਵਾਂ ਦੀ, ਉਸ ਮੀਟਿੰਗ ਦੇ ਵਿੱਚ ਵੀ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਵਿਚਾਰਾਂਗੇ।
ਐਸਐਸਪੀ ਸਾਹਿਬ ਨਾਲ ਗੱਲਬਾਤ ਹੋਈ ਆ। ਗਹਿਰੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਹਿਰੀ ਸਾਹਿਬ, ਕੀ ਗੱਲ ਹੋਈ ਜੀ ਐਸਐਸਪੀ ਸਾਹਿਬ ਨਾਲ? ਇਸ ਤੁਹਾਨੂੰ
ਦੇਖੋ, ਵਿਸ਼ਵਦੀਪ ਦਲਿਤ ਭਾਈਚਾਰੇ ਦਾ ਇੱਕ ਉਹ ਨੌਜਵਾਨ ਹੈ ਜਿਹੜਾ ਅਕਸਰ ਹੀ ਗਰੀਬ ਲੋਕਾਂ ਦੇ ਨਾਲ ਹੋ ਰਹੀ ਧੱਕੇਸ਼ਾਹੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਹੈ। ਤੋਂ ਪਿਛਲੇ ਦਿਨੀ ਉਹਦੇ ਖਿਲਾਫ ਇੱਕ ਸਾਜ਼ਿਸ਼ ਰਚੀ ਗਈ ਤਾਂ ਕਿ ਕੋਈ ਵੀ ਦਲਿਤ ਨੌਜਵਾਨ ਅੱਗੇ ਤੋਂ ਕਿਸੇ ਦੇ ਹੱਕ 'ਚ ਬੇਇਨਸਾਫੀ ਦੇ ਖਿਲਾਫ ਆਵਾਜ਼ ਨਾ ਉਠਾ ਸਕੇ। ਤੋਂ ਉਸ ਮਾਮਲੇ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਬੜੀ ਬੜਾ ਗੁੱਸਾ ਜਿਹੜਾ ਹੈਗਾ ਫੈਲਿਆ। ਨਜਾਇਜ਼ ਪਰਚਾ ਦਰਜ ਉਹਦੇ ਤੇ ਕਰਕੇ ਉਹਨੂੰ ਜੇਲ੍ਹ ਭੇਜਿਆ ਗਿਆ, ਦੋ ਤਿੰਨ ਹੋਰ ਸਾਥੀਆਂ ਨੂੰ ਭੇਜਿਆ ਗਿਆ। ਤੇ ਅੱਜ ਅਸੀਂ ਸਾਰੇ ਚੀਮਾ ਸਾਹਿਬ, ਨਿਹੰਗ ਸਿੰਘ ਜਥੇਬੰਦੀ ਵੱਲੋਂ, ਜਸਵੀਰ ਸਿੰਘ ਜੀ ਸੁਸਾਇਟੀ ਵੱਲੋਂ, ਭੀਮ ਆਰਮੀ ਦੇ ਸਾਥੀ
ਦਵਿੰਦਰ ਸਿੰਘ, ਦਵਿੰਦਰ ਸਿੰਘ ਸੰਤ।
ਦਵਿੰਦਰ ਸਿੰਘ ਜੀ ਸੰਤ ਸਮਾਜ ਵੱਲੋਂ, ਭੀਮ ਆਰਮੀ ਤੋਂ ਸਾਡੇ ਸਤਿਕਾਰਯੋਗ ਸਾਥੀ ਬਾਜੀਗਰ ਸਮਾਜ ਤੋਂ, ਮਤਲਬ ਸਾਰੇ ਸਮਾਜ ਦੇ ਆਗੂ ਇਕੱਠੇ ਹੋ ਕੇ ਅਸੀਂ ਇਹ ਵਿਸ਼ਵ ਦੇ ਮਾਤਾ ਜੀ ਖੜੇ ਹੈ ਤੇ ਵਿਸ਼ਵ ਦੇ ਪਿਤਾ ਜੀ ਖੜੇ ਹੈ। ਪਹਿਲਾਂ ਪਿੰਡ ਦਾ ਅਸੀਂ ਦੌਰਾ ਕੀਤਾ, ਸਾਰੇ ਫੈਕਟ ਅਸੀਂ ਜਿਹੜੇ ਹੈ ਉਹ ਪਤਾ ਕੀਤੇ ਹੈ, ਬੱਚਿਆਂ ਨੂੰ ਉੱਥੇ ਮਿਲ ਕੇ ਆਏ ਆ, ਹੋਰ ਦੁਕਾਨਾਂ ਤੇ ਲੋਕਾਂ ਨੂੰ ਮਿਲ ਕੇ ਆਏ ਆ।
ਸੋ ਐਸਐਸਪੀ ਮੈਡਮ ਪ੍ਰਗਿਆ ਜੈਨ, ਉਹਨਾਂ ਨਾਲ ਲੰਬਾ ਸਮਾਂ ਸਾਰੀ ਇਹ ਗੱਲਬਾਤ ਜਿਹੜੀ ਆ ਉਹ ਚੱਲੀ ਹੈ। ਤਾਂ ਉਹਨਾਂ ਨੇ ਪੋਜ਼ਿਟਿਵਲੀ ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਜੇਕਰ ਵਿਸ਼ਵਦੀਪ ਦੇ ਕੋਲੇ ਪਿਸਤੌਲ ਹੁੰਦਾ ਤਾਂ ਉਹਨੂੰ ਰੋੜੇ ਚੱਕਣ ਦੀ ਲੋੜ ਨਹੀਂ ਸੀ ਆਪਣੀ ਜਾਨ ਬਚਾਉਣ ਵਾਸਤੇ, ਕਿ ਇਹ ਜਿਹੜਾ ਪਰਚਾ ਤੁਸੀਂ ਕੀਤਾ ਹੈ ਗਲਤ ਕੀਤਾ ਹੈ। ਜਿਹੜੀ ਧਾਰਾ ਤਿੰਨ ਸੌ ਤਰਵੰਜਾ ਲਾਈ ਆ ਉਹਨਾਂ ਨੇ ਕਿ ਸਰਕਾਰੀ ਵਿਘਨ ਪਾਇਆ, ਉਹ ਅਸੀਂ ਇਹਨਾਂ ਨੂੰ ਐਕਸਪਲੇਨ ਕਰਤਾ ਕਿ ਇੱਕ ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠ ਕੇ ਕੋਈ ਸਰਕਾਰੀ ਬੰਦਾ ਕਿਵੇਂ ਦਫ਼ਤਰ ਚਲਾ ਸਕਦਾ ਹੈ। ਉਹ ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠਾ ਸੀ। ਤੋ ਇਹ ਸਾਰੀਆਂ ਜਿਹੜੀਆਂ ਧਾਰਾਵਾਂ, ਜਿਹੜਾ ਪਰਚਾ ਦਰਜ ਹੋਇਆ ਉਹ ਬਿਲਕੁਲ ਗਲਤ ਹੋਇਆ। ਪ੍ਰੀ ਪਲਾਨ ਤਰੀਕੇ ਨਾਲ ਵਿਸ਼ਵਦੀਪ ਨੂੰ ਬੁਲਾਇਆ ਗਿਆ ਕਰਨਦੀਪ ਵੱਲੋਂ, ਪੰਚਾਇਤ ਸੈਕਟਰੀ ਵੱਲੋਂ, ਜੇਈ ਰਜਿੰਦਰ ਜਿਹੜੇ ਨੇ ਪਰਚਾ ਦਰਜ ਕਰਾਇਆ ਵਾ ਉਸ ਵਿਅਕਤੀ ਵੱਲੋਂ ਬੁਲਾਇਆ ਗਿਆ ਬਤੌਰ ਸੈਟਲਮੈਂਟ। ਅਸੀਂ ਸਿੱਧੇ ਸਟੇਟਮੈਂਟ ਇਹ ਦਿੱਤੀ ਹੈ ਕਿ ਕੋਈ ਸੈਟਲਮੈਂਟ ਕਰਕੇ ਵਿਸ਼ਵ ਨੂੰ ਖਰੀਦਿਆ ਜਾਵੇ, ਵਿਸ਼ਵ ਨੂੰ ਡਰਾਇਆ ਜਾਵੇ। ਪਰ ਮੈਂ ਇੱਕ ਗੱਲ ਹੋਰ ਸਪਸ਼ਟ ਸ਼ਬਦਾਂ 'ਚ ਕਹੀ ਹੈ ਕਿ ਜੇ ਕਹਿੰਦੇ ਇਹ ਪਿਸਤੌਲ ਮਜ਼੍ਹਬੀ ਸਿੱਖਾਂ ਦਾ ਹੋਵੇ ਮੁੰਡਾ, ਇਹ ਪਿਸਤੌਲ ਦੀ ਗੱਲ ਕਰਦੇ ਆ, ਉਹਦੇ ਕੋਲ ਡਾਂਗ ਹੋਵੇ ਤਾਂ ਵੀ ਨਹੀਂ ਛੱਡਦਾ ਉਹ ਦਸ ਬੰਦਿਆਂ ਨੂੰ। ਬਾਬਾ ਜੀਵਨ ਸਿੰਘ ਦੀ ਇਹ ਔਲਾਦ ਹੈ। ਤੇ ਇਸ ਕਰਕੇ ਇਹ ਨਜਾਇਜ਼ ਜਿਹੜਾ ਇਹ ਕਰਨ ਦੀ ਗੱਲ ਇਹੀ ਕੀਤੀ ਹੈ ਤੇ ਇਹਦੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਬਿਲਕੁਲ ਸਟੇਟ ਵੇ ਉਹਨਾਂ ਨੂੰ ਕਹਿ ਦਿੱਤਾ ਹੈ, ਸਾਰੇ ਆਗੂ ਸਾਥੀ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ, ਸਟੇਟ ਵੇ ਕਹਿ ਦਿੱਤਾ ਕਿ ਵਿਸ਼ਵ ਦਾ ਪਰਚਾ ਰੱਦ ਕਰਕੇ ਉਹਨੂੰ ਜੇਲ੍ਹ ਚੋਂ ਬਾਹਰ ਲਿਆਂਦਾ ਜਾਵੇ। ਕੱਲ੍ਹ ਨੂੰ ਮਜ਼੍ਹਬੀ ਸਿੱਖ ਭਾਈਚਾਰੇ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਸਰਕਟ ਹਾਊਸ ਬਠਿੰਡੇ ਹੋ ਰਹੀ ਹੈ। ਉਸ ਮੀਟਿੰਗ ਦੇ ਵਿੱਚ ਇਸ ਮਾਮਲੇ ਨੂੰ ਗੰਭੀਰਤਾ ਨਾਲ ਵਿਚਾਰਿਆ ਜਾਊਗਾ ਤੇ ਕਦੇ ਵੀ ਕਿਸੇ ਵੀ ਦਲਿਤ ਨੌਜਵਾਨ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜੇ ਵੀ ਲੋਕ ਯਤਨ ਕਰਨਗੇ, ਤਾਂ ਜਿਹੜੇ ਜਿਨ੍ਹਾਂ ਨੇ ਯਤਨ ਕੀਤਾ ਹੈ, ਅਸੀਂ ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਣਾ ਬਣਦਾ ਹੈ ਕਿ ਉਹ ਐਸਸੀ ਐਕਟ ਦਾ ਪਰਚਾ ਦਰਜ ਕਰਾਇਆ ਜਾਵੇ। ਮੈਡਮ ਪ੍ਰਗਿਆ ਜੈਨ ਨੇ ਐਸਪੀਐਚ ਦੀ ਅਗਵਾਈ 'ਚ ਇੱਕ ਐਸਆਈਟੀ ਬਣਾ ਦਿੱਤੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅੱਜ ਅੱਜ ਤੋਂ ਹੀ ਮਤਲਬ ਸ਼ੁਰੂ ਸਵੇਰ ਤੋਂ ਕਹਿੰਦੇ ਅਸੀਂ ਕੰਮ ਕੀਤਾ ਹੋਇਆ ਫੈਕਟ ਸਾਰੇ ਕਿ ਵਿਸ਼ਵ ਨੂੰ ਜਿਹੜਾ ਹੈਗਾ ਪਰਚਾ ਕੈਂਸਲ ਕਰਕੇ, ਇਹ ਗੱਲ ਬਿਲਕੁਲ ਸਟੇਟ ਵੇ ਅਸੀਂ ਕਹਿਤੀ ਹੈ ਕਿ ਕੋਈ ਜ਼ਮਾਨਤ ਅਸੀਂ ਨਹੀਂ ਕਰਵਾਉਣੀ, ਜਿੰਨਾ ਮਰਜ਼ੀ ਲੜਾਈ ਸੰਘਰਸ਼ ਸਾਨੂੰ ਸਾਥੀਓ ਕਰਨਾ ਪਵੇ। ਮੈਂ ਸੁਣਨ ਵਾਲੇ ਸਾਥੀਆਂ ਨੂੰ ਵੀ ਇਹ ਬੇਨਤੀ ਕਰਨਾ ਚਾਹਣਾ, ਨਹੀਂ ਤਾਂ ਸਾਨੂੰ ਕੋਰਟਾਂ ਦੇ ਚੱਕਰਾਂ 'ਚ ਇਹਨਾਂ ਨੇ ਉਲਝਾ ਦੇਣਾ। ਜਦੋਂ ਨਜਾਇਜ਼ ਪਰਚਾ ਦਰਜ ਕੀਤਾ, ਇਹਨੂੰ ਕੈਂਸਲ ਕਰੋ। ਵਿਸ਼ਵਦੀਪ ਨੂੰ ਪਰਿਵਾਰ ਦੇ ਉਹਨਾਂ ਦੀ ਮਾਤਾ, ਉਹਨਾਂ ਦੇ ਪਿਤਾ ਜੀ ਵਿਚਾਰੇ ਤੁਰੇ ਫਿਰਦੇ ਆ ਉਸ ਦਿਨ ਦੇ, ਤਜਿੰਦਰ, ਲਖਵਿੰਦਰ, ਉਹਦੇ ਨਾਲ ਦੇ ਸਾਥੀ ਜਿਹੜੇ ਆ, ਉਹ ਨਾਲ ਦੇ ਜਿਹੜੇ ਸਾਥੀ ਹੈ, ਇਹ ਤਿੰਨੇ ਨੂੰ ਤਿੰਨਾਂ ਨੂੰ ਬਾ ਇੱਜ਼ਤ ਬਰੀ ਕਰਕੇ ਸਾਡੇ ਸਾਹਮਣੇ ਇਸ ਪਰਿਵਾਰ ਦੇ ਵਿੱਚ ਉਹਨਾਂ ਬੱਚਿਆਂ ਨੂੰ ਛੱਡਿਆ ਜਾਵੇ।
ਦੋ ਹੋਰ ਨੇ ਨਾਲ ਤਜਿੰਦਰ ਤੇ ਉਹ ਉਹ।
ਜੇਕਰ ਅਠਾਰਾਂ ਤੱਕ ਇਹ ਨਹੀਂ ਹੁੰਦਾ ਤਾਂ ਜਿਹੜੀ ਕਾਲ ਦਿੱਤੀ ਹੋਈ ਆ ਸਾਰੇ ਜੁਝਾਰੂ ਸਾਥੀਆਂ ਨੇ, ਉਹਦੇ ਤੇ ਬਿਲਕੁਲ ਪੂਰਨ ਤੌਰ ਤੇ ਪਹਿਰਾ ਦਿੱਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਵਾਂਗੇ ਕਿਸ ਤਰ੍ਹਾਂ ਦਾ, ਕਿਸ ਕਿਸ ਢੰਗ ਦਾ ਸੰਘਰਸ਼ ਜਿਹੜਾ ਹੈ ਅੱਗੇ ਵਿੱਢਿਆ ਜਾਵੇ, ਤਾਂ ਜੋ ਡਰ ਸਹੇ ਦਾ ਹੈ, ਡਰ ਸਹੇ ਦਾ ਡਰ ਪਹੇ ਦਾ ਹੈ ਕਿ ਜਿਹੜਾ ਸਾਹ ਲੰਘ ਗਿਆ ਤੇ ਪਹਾ ਪੈ ਗਿਆ ਨਾ, ਰਸਤਾ ਪੈ ਗਿਆ, ਇਹ ਰਸਤਾ ਅਸੀਂ ਬੰਦ ਕਰਨਾ ਹੈ। ਕਿਸੇ ਗਰੀਬ ਨੌਜਵਾਨ ਦੇ ਉੱਪਰ ਅੱਗੇ ਤੋਂ ਐਸਾ ਐਸਾ ਜ਼ੁਲਮ ਨਾ ਹੋਵੇ, ਕਿਉਂਕਿ ਸਾਰੇ ਅਸੀਂ ਲੋਕ ਖੜੇ ਆ ਨਾ, ਅਸੀਂ ਭੁਗਤ ਭੋਗੀ ਹਾਂ, ਸਭ ਕੁਝ ਦੇਖ ਕੇ ਚੁੱਕੇ ਹਾਂ। ਤੇ ਇਸ ਕਰਕੇ ਇਹ ਸਵਾ ਲੱਖ ਨਾਲ ਲੜਨ ਵਾਲੀ ਕੌਮ, ਗੁਰੂ ਸਾਹਿਬ ਨੇ ਛਾਤੀ ਨਾਲ ਲਾ ਕੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ, ਇਨੀ ਕਿਰਪਾ ਸਜੇ ਹਮੇਂ ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸਵਾ ਲੱਖ ਨਾਲ ਲੜਨ ਵਾਲੀ ਕੌਮ ਨੂੰ ਯਾਰ ਇਹ ਕਹਿੰਦੇ ਆ ਵੀ ਕੋਲੇ ਪਿਸਤੌਲ ਸੀ ਤੇ ਚਾਰ ਬੰਦਿਆਂ ਤੋਂ ਡਰਦਾ ਪਿੱਛੇ ਭੱਜ ਗਿਆ, ਇਹ ਕਦੇ ਵੀ ਸੰਭਵ ਨਹੀਂ ਹੋ ਸਕਦਾ। ਤੇ ਇਸ ਲਈ ਐਸਐਸਪੀ ਮੈਡਮ ਪ੍ਰਗਿਆ ਜੈਨ ਨੇ ਭਰੋਸਾ ਦਿੱਤਾ ਹੈ, ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਹੁਣ ਆਪਦੇ ਭਰੋਸੇ ਤੇ ਜੇ ਕਾਇਮ ਰਹਿਣਗੇ, ਵਿਸ਼ਵ ਨੂੰ ਬਾਇੱਜ਼ਤ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਬਾਇੱਜ਼ਤ ਬਰੀ ਕਰਦੇ ਆ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ, ਨਹੀਂ ਫਿਰ ਕੱਲ੍ਹ ਦੀ ਮੀਟਿੰਗ 'ਚ ਕੋਈ ਸਖਤ ਫੈਸਲਾ ਲਵਾਂਗੇ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।